ਆਪਾਂ ਖੜ੍ਹੇ ਹਾਂ ਜੀ Gujranwala ਸ਼ਹਿਰ, Pakistan ਦੇ ਵਿੱਚ, ਸਰਦਾਰ Hari Singh Nalwa ਦੀ ਹਵੇਲੀ। ਆਹ ਲਿਖਿਆ ਹੋਇਆ ਇੱਥੇ, ਰੈਜ਼ੀਡੈਂਸ ਆਫ ਸਰਦਾਰ Hari Singh Nalwa. 1791 ਤੋਂ 1837 ਤੱਕ ਇਸ ਜਰਨੈਲ ਨੇ ਆਹ ਹਵੇਲੀ ਹੋਏਗੀ ਜਿੱਥੋਂ ਬਾਰ-ਬਾਰ ਜੰਗਾਂ ਜਿੱਤ ਕੇ ਇੱਥੇ ਆਉਂਦੇ ਹੋਣਗੇ, ਨਗਾਰੇ ਵੱਜਦੇ ਹੋਣਗੇ, ਤੂਤੀਆਂ ਵੱਜਦੀਆਂ ਹੋਣਗੀਆਂ ਸਵਾਗਤ ਵਾਸਤੇ। ਇੱਥੇ ਆ ਕੇ ਜਰਨੈਲ ਜਿਹੜਾ ਨਾ, ਉਹ ਜਿਹੜਾ ਸਾਰਾ ਆਪਣਾ ਸ਼ਸਤਰ ਬਸਤਰ ਉਹ ਲਾਹ ਦਿੰਦਾ ਹੋਣਾ, ਬਹਿ ਜਾਂਦਾ ਹੋਣਾ ਕਿ ਹੁਣ 2-4 ਦਿਨ ਰੈਸਟ ਕਰ ਲਈਏ। ਵੈਸੇ ਲੱਗਦੀ ਤਾਂ ਨਹੀਂ ਉਹਨਾਂ ਕੀਤੀ ਜ਼ਿੰਦਗੀ 'ਚ, ਪਰ ਫੇਰ ਵੀ ਕਦੇ ਜਦੋਂ ਰਿਲੈਕਸ ਹੁੰਦੇ ਹੋਣੇ ਆ। ਆਹ ਹਵੇਲੀ ਹੈ ਜੀ, ਸ਼ਹਿਰ ਦੇ ਬਿਲਕੁਲ ਵਿੱਚ ਹੈ। ਥੋੜ੍ਹੇ ਜਿਹੇ ਕਮਰੇ ਪੁਰਾਣੇ ਹਨ। ਵੀਰ ਜੀ ਦੱਸ ਰਹੇ ਸੀ ਲਵਲੀ ਭਾਜੀ ਕਿ ਤਿੰਨ ਚਾਰ ਮੰਜ਼ਲਾਂ ਥੱਲੇ ਹਨ, ਦੋ ਚਾਰ ਉੱਤੇ ਹਨ, ਸਭ ਲੋਕਾਂ ਦੇ ਕਬਜ਼ੇ 'ਚ ਹਨ। ਹੁਣ ਵੱਖੋ ਵੱਖਰੇ ਪਾਰਟਸ ਦੇ ਵਿੱਚ ਡਿਵਾਈਡ ਹੋ ਚੁੱਕੀ ਹਵੇਲੀ, ਸ਼ਾਇਦ ਕਿਸੇ ਦਾ ਵੀ ਇੱਧਰ ਧਿਆਨ ਨਹੀਂ ਹੈ। ਮਹਾਰਾਜ ਕਿਰਪਾ ਕਰੇ ਕਦੇ ਕਦੇ ਕੌਮ ਇੱਧਰ ਨੂੰ ਧਿਆਨ ਦੇਵੇ ਕਿ ਸਿੱਖਾਂ ਦਾ ਐਸਾ ਜਰਨੈਲ, ਬੇਦਾਗ ਸ਼ਖਸੀਅਤ ਹੈ ਜਿਹਦੀ, ਜਿਸ ਦੀ ਸ਼ਖਸੀਅਤ 'ਤੇ ਅੱਜ ਵੀ 200 ਸਾਲ ਬਾਅਦ ਵੀ ਕੋਈ ਦਾਗ ਨਹੀਂ ਲਾਇਆ ਜਾ ਸਕਦਾ, ਉਸ Hari Singh Nalwa ਹੋਣਾਂ ਦੀ ਆਪਾਂ ਰੈਜ਼ੀਡੈਂਸ ਦੇ ਵਿੱਚ ਖੜ੍ਹੇ ਹਾਂ। ਉੱਪਰ ਮਦਰਸਾ ਚੱਲਦਾ ਹੈ, ਇੱਧਰ ਲੋਕ ਲੱਗੇ ਹੋਏ ਹਨ।
ਇਸ ਵੇਲੇ ਜੀ ਅਸੀਂ ਮੌਜੂਦ ਹਾਂ Hari Singh Nalwa ਜੀ ਦੇ ਘਰ, ਜਿੱਥੇ ਉਹਨਾਂ ਦਾ ਰੈਜ਼ੀਡੈਂਸੀ, ਜਿੱਥੇ ਉਹਨਾਂ ਦਾ ਜਨਮ ਹੋਇਆ। ਇਹ ਤਖਤੀ ਵੀ ਲੱਗੀ ਹੋਈ ਹੈ, ਰੈਜ਼ੀਡੈਂਸ ਆਫ ਸਰਦਾਰ Hari Singh Nalwa, AD 1791 ਤੋਂ 1837। ਜੇ ਇਹਨਾਂ ਦੀ ਟੋਟਲ ਉਮਰ ਵੇਖੀ ਜਾਵੇ ਤੇ 46 ਸਾਲ ਦੀ ਉਮਰ, ਤੇ ਵੇਖੋ ਕਿੱਡੇ ਵੱਡੇ ਵੱਡੇ ਕਾਰਨਾਮੇ। 21 ਤੋਂ ਵੱਧ ਕਿਲੇ ਇਹਨਾਂ ਨੇ ਬਣਾਏ। ਪੰਜਾ ਸਾਹਿਬ ਗੁਰਦੁਆਰਾ ਇਹਨਾਂ ਨੇ ਪਹਿਲੀ ਵਾਰੀ ਬਣਾਇਆ। ਹੋਰ ਜਿੰਨੇ ਵੀ ਤੁਹਾਨੂੰ ਪੋਠੋਹਾਰ ਤੋਂ ਪਰਲੇ ਪਾਸੇ ਜਿੰਨੀ ਸਿੱਖ ਹਿਸਟਰੀ ਮਿਲਦੀ ਹੈ, ਉਹ ਇਹਨਾਂ ਦੀ ਬਦੌਲਤ ਮਿਲਦੀ ਹੈ। ਕਿਲ੍ਹਾ ਹਰਕਿਸ਼ਨਗੜ੍ਹ Hari Singh Nalwa ਦਾ, ਹਰੀਪੁਰ ਹਜ਼ਾਰਾ, ਨਾਲ ਤੁਸੀਂ ਵੇਖੋ ਬਾਲਾ ਹਿਸਾਰ ਦਾ ਕਿਲ੍ਹਾ, ਜਮਰੌਦ ਦਾ ਕਿਲ੍ਹਾ, ਫਤਿਹਗੜ੍ਹ ਫੋਰਟ, ਬਹੁਤ ਸਾਰੀਆਂ ਮੱਲਾਂ ਇਸ ਮਰਦੇ ਮੁਜਾਹਿਦ ਨੇ ਮਾਰੀਆਂ। ਔਰ ਇਹ ਪੈਦਾ ਹੋਇਆ ਕਿੱਥੇ? Gujranwala ਸ਼ਹਿਰ 'ਚ, ਜਿੱਥੇ ਆਪਾਂ ਅੱਜ ਖੜ੍ਹੇ ਹਾਂ। ਇੱਥੇ ਆ ਕੇ ਨਾ ਥੋੜ੍ਹਾ ਜਿਹਾ ਮਨ ਉਦਾਸ ਜਿਹਾ ਹੁੰਦਾ ਹੈ। ਉਹ ਇੱਕ ਨਾ ਦਿਮਾਗ 'ਚ ਗੱਲ ਆ ਗਈ, ਚਲੋ ਗੱਲ ਵੱਧ ਜਾਣੀ ਹੈ। ਇੱਕ ਬੰਦਾ ਨਾ ਮੱਕੇ ਵੱਲ ਜਾ ਰਿਹਾ ਸੀ ਤੇ ਉਹ ਕਾਫੀ ਦਿਨ ਘੋੜੇ 'ਤੇ ਜਾ ਰਿਹਾ ਸੀ, ਜਾ ਰਿਹਾ ਸੀ। ਜਦੋਂ ਮੱਕੇ ਦੇ ਕਰੀਬ ਆਇਆ ਤਾਂ ਉਹਨੇ ਘੋੜੇ ਛੱਡ ਕੇ ਨਾ ਤੇ ਦੌੜ ਲਾ ਦਿੱਤੀ। ਲੋਕਾਂ ਨੇ ਪੁੱਛਿਆ, ਤੂੰ ਪਾਗਲ ਹੈ, ਘੋੜੇ ਦੇ ਉੱਪਰ ਪਹੁੰਚ, ਛੇਤੀ ਪਹੁੰਚ ਜਾਏਗਾ। ਉਹਨੇ ਕਿਹਾ, ਜਿਹੜੀ ਤਾਂਘ ਮੈਨੂੰ ਹੈ ਨਾ, ਉਹ ਘੋੜੇ ਨੂੰ ਨਹੀਂ ਹੈਗੀ। ਸੋ ਜਿਹੜੀ ਤਾਂਘ ਇੱਕ ਸਰਦਾਰ ਨੂੰ ਆ ਕੇ ਇੱਥੇ ਹੋ ਸਕਦੀ ਹੈ ਨਾ, ਸਿੱਖ ਨੂੰ ਆ ਕੇ ਹੋ ਸਕਦੀ ਹੈ, ਉਹ ਕਿਸੇ ਹੋਰ ਨੂੰ ਪਤਾ ਨਹੀਂ ਹੋ ਸਕਦੀ ਜਾਂ ਨਹੀਂ ਹੋ ਸਕਦੀ। ਪਰ ਮੈਂ ਇਸ ਗੱਲ ਦਾ ਗਵਾਹ ਹਾਂ ਕਿ ਇੱਕ ਸਿੱਖ ਨੂੰ, ਇੱਕ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਪਿਆਰ ਕਰਦਾ ਆ, ਉਹਨੂੰ ਜ਼ਰੂਰ ਇਹ ਤਾਂਘ ਹੋ ਸਕਦੀ ਹੈ। ਤੇ ਇੱਥੇ ਜ਼ਰੂਰ ਜਦੋਂ ਵੀ Gujranwala ਆਓ, ਜ਼ਰੂਰ ਆਓ, ਲੇਕਿਨ ਜਿੰਨੀ ਕੁ ਤੁਹਾਡੀ ਹਸੀਅਤ ਹੈ, ਜਿੰਨੀ ਕੁ ਆਵਾਜ਼ ਚੁੱਕ ਸਕਦੇ ਹੋ, ਇਸ ਥਾਂ ਵਾਸਤੇ ਜ਼ਰੂਰ ਚੁੱਕੋ, ਕਿਉਂਕਿ ਇਹ ਤਿੰਨ ਚਾਰ ਫਲੋਰ ਥੱਲੇ ਹੈਗਾ, ਤਿੰਨ ਚਾਰ ਫਲੋਰ ਉੱਪਰ ਹੈਗਾ। ਉਸ ਮਰਦੇ ਮੁਜਾਹਿਦ ਨੇ ਏਡੇ ਵੱਡੇ ਕਿਲ੍ਹੇ ਬਣਾ ਦਿੱਤੇ, ਤੁਸੀਂ ਹੈਰਾਨ ਹੋਵੋ ਕਿ ਉਹਨੇ ਆਪਣਾ ਘਰ ਕਿੰਨਾ ਕੁ ਖੂਬਸੂਰਤ ਬਣਾਇਆ ਹੋਵੇਗਾ। ਲੇਕਿਨ ਅਫਸੋਸ, ਇਹ ਕਾਫੀ ਪਾਰਟਸ ਦੇ ਵਿੱਚ ਡਿਵਾਈਡ ਹੋ ਚੁੱਕਿਆ ਹੈ। ਉੱਪਰ ਇੱਕ ਮਦਰਸਾ ਵੀ ਹੈਗਾ।
ਕਸੇਰਾਂ ਵਾਲਾ ਬਾਜ਼ਾਰ, ਲਹਿੰਦਾ ਪੰਜਾਬ, Gujranwala ਚੋਂ। ਆਹ Hari Singh Nalwa ਹੋਣਾਂ ਦੀ ਹਵੇਲੀ ਹੈ ਜੀ ਇਸੇ ਬਾਜ਼ਾਰ 'ਚ, ਜਿਹੜੀ ਆਪਾਂ ਅੱਜ ਵਿਖਾਉਣ ਲੱਗੇ ਹਾਂ ਆਪ ਜੀ ਨੂੰ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 200 ਕੁ ਮੀਟਰ ਇੱਥੋਂ, 200 ਵੀ ਨਹੀਂ, 100 ਮੀਟਰ ਦੂਰ ਹੋਏਗੀ ਇੱਥੋਂ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੀ ਹਵੇਲੀ।
ਹਾਂਜੀ ਹਾਂਜੀ।
ਤੇ ਨਾਲ ਆਪਣੇ ਹਨ ਭਾਈ Pupinder Singh lovely ਸਾਹਿਬ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਇੱਥੇ, ਚੱਲੀਏ ਅੰਦਰ। ਤੰਗ ਜੇ ਬਾਜ਼ਾਰਾਂ ਚੋਂ ਲੰਘ ਕੇ ਸਰਦਾਰ Hari Singh Nalwa, ਜਿਹਦੇ ਨਾਂ ਦੀ, ਜਿਹਨੂੰ ਪੰਜਾਬੀ 'ਚ ਕਹਿੰਦੇ ਹੁੰਦੇ ਤੂਤੀ ਬੋਲਦੀ ਸੀਗੀ, ਜੇ ਜਿਹੜਾ ਨਾਂ ਸੁਣਦਾ ਸੀ ਨਾ ਕੰਬਦਾ ਸੀਗਾ, ਐਸਾ ਜਰਨੈਲ। ਇਹ ਕਿਹੜਾ ਬਾਜ਼ਾਰ ਹੈ?
ਮਾਈਕ ਜੋ ਅਸੀਂ ਬੋਲਦੇ ਹਾਂ ਕਿ 36, ਹੁਣ 37 ਹੋ ਗਈ ਹੈ ਜੀ।
ਇਹ 36 ਗਲੀ, ਇਹਨੂੰ ਕਹਿੰਦੇ 36 ਗਲੀ।
ਨਹੀਂ ਨਹੀਂ, ਉਹ ਨਹੀਂ।
36 ਆ ਜਿਹੜੀ ਹੈ, ਜਿਹੜੀ ਉੱਤੇ ਛੱਤ ਪਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਵੈਸੇ ਮਜ਼ਾਕ ਕਰ ਰਿਹਾ
ਹਾਂਜੀ, 36 ਗਲੀ ਆ ਗਈ। ਚਲੋ ਅੱਛਾ, 36 ਗਲੀ ਦੇ ਵਿੱਚ ਭਾਜੀ ਆਹ ਕੀ ਲਿਖਿਆ ਇੱਥੇ?
ਇਹ ਜੀ ਦਰਬਾਰ ਹੁਣ ਬਣ ਗਿਆ ਇੱਥੇ।
ਅੱਛਾ, ਇੱਥੇ ਦਰਬਾਰ ਬਣ ਗਿਆ।
ਹਾਂਜੀ ਹਾਂਜੀ।
ਅੱਛਾ
ਇੱਥੇ ਜੀ ਦੁਕਾਨ ਹੈਗੀ ਨਾਨ ਰੋਟੀਆਂ ਦੀ।
ਅੱਛਾ,
ਤੇ
ਆਹ ਆਪਾਂ ਅੰਦਰ ਆ ਗਏ ਹਾਂ। ਇਹ ਕੀ ਹੈ? ਇਹ ਹਵੇਲੀ ਚ ਆ ਗਏ ਆਪਾਂ?
ਹਾਂਜੀ, ਇਹ ਹਵੇਲੀ ਹੈ।
ਇਹੀ ਹਵੇਲੀ ਹੈ।
ਇਹ ਵੇਖੋ ਜੀ, ਮਕਾਮ ਰਿਹਾਇਸ਼ ਸਰਦਾਰ Hari Singh Nalwa,
ਵਾਹ ਜੀ ਵਾਹ, ਰੈਜ਼ੀਡੈਂਸ ਆਫ ਸਰਦਾਰ Hari Singh Nalwa.
1791 ਤੋਂ 1837, ਮਹਾਰਾਜਾ ਰਣਜੀਤ ਸਿੰਘ ਤੋਂ ਲਗਭਗ 11 ਸਾਲ ਛੋਟੇ ਔਰ 13 ਸਾਲ ਉਮਰ ਦੇ ਵਿੱਚ ਛੋਟੇ, ਆਪਾਂ ਕਹਿ ਸਕਦੇ ਹਾਂ ਘੱਟ ਜ਼ਿੰਦਗੀ ਗੁਜ਼ਾਰਨ ਵਾਲੇ।
ਵਾਹ ਜੀ ਵਾਹ,
ਹੁਣ ਵੇਖੋ, ਮਤਲਬ 46 47 ਸਾਲ ਦੀ ਉਮਰ ਹੈ ਤੇ ਕਿੱਥੇ ਵੇਖੋ ਗੂੰਜਦਾ ਕਿੱਥੇ ਕਿੱਥੇ ਨਾ।
ਆਏ ਹਾਏ, ਤੇ ਨਾਂ ਗੂੰਜਦਾ ਹੈ। 1837 ਤੋਂ ਅੱਜ ਆਪਾਂ 2025 ਚ ਹਾਂ ਜੀ, ਤਕਰੀਬਨ 12 ਸਾਲ ਰਹਿ ਗਏ 200 ਤੋਂ ਘੱਟ।
ਹਾਂਜੀ, 200 ਸਾਲ, 200 ਸਾਲ।
ਹਾਂਜੀ, 200 ਸਾਲ ਹੋ ਚੱਲਾ ਹੈ।
ਹਾਂ, ਤੇ ਤੁਸੀਂ ਇਹ ਵੇਖੋ ਕਿ ਉਹਨਾਂ ਨੇ ਨੌਸ਼ਹਿਰਾ ਦੀ ਜੰਗ 1823 ਦੇ ਵਿੱਚ ਲੜੀ।
ਔਰ
200 ਸਾਲ ਪਹਿਲੇ ਉਹਨਾਂ ਨੇ ਨੌਸ਼ਹਿਰਾ ਜਿੱਤਿਆ ਤੇ ਉਦੋਂ ਉਹਨਾਂ ਦੀ ਕਿੰਨੀ ਉਮਰ ਹੋਣੀ? 34 ਸਾਲ।
ਵਾਹ ਜੀ,
ਮੇਰੇ ਜਿੱਡੇ ਹੋਣੇ ਤੇ ਉਹਨਾਂ ਨੇ ਵੇਖੋ ਕੀ ਕੀ ਕਾਰਨਾਮੇ ਕੀਤੇ।
ਬੁਲੰਦ।
ਹਾਂਜੀ।
ਤੇ ਇਹ ਗੱਲ ਆਪ ਜੀ ਨੂੰ ਜ਼ਰੂਰ ਸ਼ੇਅਰ ਕਰੀਏ ਕਿ ਜਦੋਂ ਹੀ ਸਰਦਾਰ Hari Singh Nalwa ਸਰੀਰ ਛੱਡ ਗਏ, ਉਸ ਤੋਂ ਬਾਅਦ ਚ ਖਾਲਸਾ ਰਾਜ ਚ ਇਜ਼ਾਫਾ ਨਹੀਂ ਹੋਇਆ, ਇੱਕ ਇੰਚ ਵੀ ਹੋਰ ਵਾਧਾ ਨਹੀਂ ਹੋਇਆ, ਉੱਥੇ ਹੀ ਕਹਾਣੀ ਖਤਮ।
ਹੂੰ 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 ਇੱਕ ਇੰਚ ਵੀ ਵਾਧਾ ਨਹੀਂ ਹੋਇਆ, ਇੱਕ ਇੰਚ ਵੀ ਵਾਧਾ ਨਹੀਂ। ਬਲਕਿ ਮਹਾਰਾਜਾ ਰਣਜੀਤ ਸਿੰਘ, ਜਿੰਨਾ ਕੁ ਮੈਂ ਪੜ੍ਹਿਆ, ਮੈਂ ਸਟੂਡੈਂਟ ਹੈਗਾ ਇੱਕ ਹਿਸਟਰੀ ਦਾ, ਮੈਂ ਕੋਈ ਉਹ ਨਹੀਂ ਕਰਦਾ ਕਿ ਇਹੀ ਹਕੀਕਤ ਹੈ, ਮਹਾਰਾਜਾ ਰਣਜੀਤ ਸਿੰਘ, ਇੱਕ ਨਾ ਦੋਸਤੀ ਹੁੰਦੀ ਹੈ, ਆਪਾਂ ਗੱਲਬਾਤ ਚਲੋ ਸਾਡੀ ਵੱਧ ਰਹੀ ਹੈ।
ਹਾਂਜੀ ਹਾਂਜੀ, ਹਾਂਜੀ,
ਮੈਨੂੰ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਨਾ Hari Singh Nalwa ਦਾ ਦੁਖਾਂਤ ਲੈ ਕੇ ਬਹਿ ਗਿਆ।
ਮੈਂ ਵੀ ਇਹੀ ਕਹਿਣ ਲੱਗਾ ਸੀ, ਦਿਲ ਹੀ ਡੁੱਬ ਗਿਆ ਸੀ ਉਹਦਾ।
ਹਾਂ, ਕਿਉਂ? ਕਿਉਂਕਿ ਵੇਖੋ, ਮਹਾਰਾਜਾ Hari Singh Nalwa 1837 ਚ ਸ਼ਹੀਦ ਹੁੰਦੇ ਤੇ 1838 ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੁੰਦਾ ਹੈ।
38 ਚ।
ਮਤਲਬ ਥੋੜ੍ਹੀ ਜਿਹੀ ਜੇ ਆਪਾਂ ਦਿਮਾਗ ਯੂਜ਼ ਕਰੀਏ ਕਿ ਇਹਦਾ ਮਤਲਬ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਬਿਲਕੁਲ ਫਿੱਟ ਸੀਗੇ।
ਸਹੀ ਗੱਲ ਆ।
ਠੀਕ ਹੈ।
ਹਾਂਜੀ,
ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰਦੇ ਆ, ਮੇਰਾ ਖਿਆਲ ਦਲੀਪ ਸਿੰਘ 10 ਕੁ ਮਹੀਨਿਆਂ ਦੇ ਸੀਗੇ।
ਠੀਕ ਹੈ।
ਤੇ ਵੇਖ ਲਓ ਕਿ ਮਤਲਬ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੀ ਚਲੋ ਵੇਖ ਲਓ, 1837 'ਚ ਹੀ ਹੋਇਆ ਨਾ ਉਹਨਾਂ ਦਾ ਵਿਆਹ, ਤੇ ਬਿਲਕੁਲ ਫਿੱਟ ਸੀਗੇ।
ਹਾਂ, ਹਾਂਜੀ ਹਾਂਜੀ,
ਅੰਗਰੇਜ਼ ਸਰਕਾਰ ਦੀਆਂ ਸਾਰੀਆਂ ਕਿਤਾਬਾਂ ਪੜ੍ਹ ਲਓ, ਕਨਈਅਮ ਨੂੰ ਪੜ੍ਹ ਲਓ, ਹਾਰਵਰਡ ਨੂੰ ਪੜ੍ਹ ਲਓ, ਜਿਹਨੂੰ ਮਰਜ਼ੀ ਪੜ੍ਹ ਲਓ, ਕਹਿੰਦੇ ਉਹ ਤੇ ਬਿਲਕੁਲ ਸਾਰਿਆਂ ਨੂੰ welcome ਕਰਦੇ ਸੀਗੇ। ਇਹਦਾ ਮਤਲਬ ਇਹ ਹੈ ਕਿ Hari Singh Nalwa ਦੀ ਉਹਨਾਂ ਦੀ ਮੁਹੱਬਤ ਬੜੀ ਸੀਗੀ।
ਬਿਲਕੁਲ ਸਹੀ ਹੈ।
ਇੱਕ ਤੇ ਇਹ ਮੁਹੱਬਤ ਵੇਖੋ ਕਿ Hari Singh Nalwa ਮਹਾਰਾਜਾ ਰਣਜੀਤ ਸਿੰਘ ਦੇ ਘਰ ਦੇ ਕਿੰਨੇ ਨੇੜੇ ਹੈ, 200 ਮੀਟਰ ਤੇ।
ਇੱਦਾਂ ਹੀ। ਬਿਲਕੁਲ।
ਇੱਧਰ ਆਓ, ਤੁਹਾਨੂੰ ਹੋਰ ਵਿਖਾਉਂਦਾ।
ਤੇ ਇਹ ਹਵੇਲੀ ਕਿੰਨੀ ਕੁ ਵੱਡੀ ਹੈ?
ਇਹ ਹਵੇਲੀ ਜੀ ਬਹੁਤ ਵੱਡੀ ਸੀ। ਇਹ ਹੁਣ ਹਵੇਲੀ ਦੇ ਉੱਪਰ ਇੱਕ ਪਾਸੇ ਕਬਰਸਤਾਨ, ਕਿਸੇ ਦਾ ਕਬਰ ਬਣ ਗਿਆ, ਉਹ ਵਿਚਾਰੇ ਵੀ ਉੱਧਰੋਂ ਆਏ ਸੀ।
ਅੱਛਾ, ਠੀਕ ਹੈ ਜੀ।
ਉੱਪਰ ਹੈਗੀ ਇਹ ਅੰਧਿਆਂ ਦੀ ਜਿਹੜੀ ਦਰਗਾਹ ਆ ਉਹ ਕਹਿ ਲਓ ਜਾਂ ਮਦਰਸਾ ਕਹਿ ਲਓ, ਉਹ ਬਣ ਗਿਆ।
ਅੱਛਾ,
ਇਹ ਉਹਨਾਂ ਦੇ ਘਰ ਦੇ ਕੁਝ ਨਿਸ਼ਾਨ ਹੈਗੇ ਆ।
ਵਾਹ ਜੀ ਵਾਹ।
ਆ ਜਾਓ ਜੀ।
ਆਹ ਅਸਲੀ ਦਰਵਾਜ਼ੇ ਪਤਾ ਲੱਗਦਾ ਹੈ ਜੀ।
ਹਾਂ, ਇਹ ਉਸੇ ਦੌਰ ਦੇ ਦਰਵਾਜ਼ੇ ਆ ਜੀ।
ਮਹਾਰਾਜਾ ਰਣਜੀਤ ਸਿੰਘ ਦੀ ਸੱਜੀ ਬਾਂਹ ਸਰਦਾਰ ਹਰੀ ਸਿੰਘ ਨਲਵਾ।
ਮੈਂ ਤਾਂ ਕਹਿੰਦਾ ਕਿ ਖਾਲਸਾ ਰਾਜ ਦੀ ਕਮਰ।
ਆਹ ਵੇਖੋ, ਆਹ ਕਿਆ ਬਾਤ ਹੈ। ਆਹ ਵੇਖੋ ਜੀ ਪੂਰੀ। ਆਹ ਭਾਈ ਸਾਹਿਬ ਜੀ ਆਰਟ ਵੇਖੋ। ਹਾਂ, ਆਰਟ ਦੇ ਵਿੱਚ ਇੱਕ ਕਿਹਦੀ ਫੋਟੋ ਬਣਾਈ ਆ ਜਿਹੜੀ?
ਇਹ ਜੀ ਫੁੱਲੇ ਹੈਗੇ ਆ, ਕੋਈ ਫੋਟੋ ਨਹੀਂ ਹੈਗੀ।
ਆਹ ਵੇਖੋ, ਆਹ ਸਾਜ਼ ਨਹੀਂ ਫੜ ਕੇ ਕੋਈ ਬੈਠਾ ਹੋਇਆ ਜਿਵੇਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਵਾਹ ਜੀ ਵਾਹ, ਬੜੀ ਚੀਜ਼ ਫੜੀ ਯਾਰ ਤੁਸੀਂ, ਕਿਆ ਬਾਤ ਹੈ ਯਾਰ।
ਹਾਂ, ਪਰ ਆਹ ਕਢਾਈਆਂ,
ਮੇਰੀ ਨਿਗਾਹ ਅੱਜ ਤੱਕ ਨਹੀਂ ਗਈ। ਕੋਈ ਛੇਵੀਂ ਸੱਤਵੀਂ ਵਾਰੀ Hari Singh Nalwa ਨੇ ਮੈਨੂੰ ਸੱਦ ਲਿਆ ਇੱਥੇ। ਤੇ ਆਹ ਛੱਤ ਵੇਖੋ, ਆਹ ਛੱਤ ਵੇਖੋ।
ਛੱਤ ਇਹ ਓਰੀਜਨਲ ਹੈ ਜੀ।
ਹਾਂਜੀ, ਪੁਰਾਣੀ ਛੱਤ ਹੈ।
ਇਹ ਛੱਤ ਤੋਂ ਪਤਾ ਲੱਗਦਾ ਹੈ ਕਿ ਇਹ ਓਰੀਜਨਲ ਛੱਤ ਹੈ ਜੀ।
ਹਾਂਜੀ,
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਵਧੀਆ।
ਬਹੁਤ ਵਧੀਆ ਜੀ। ਤੁਸੀਂ ਇੱਥੇ ਰਹਿੰਦੇ ਜੇ?
ਹਾਂਜੀ, ਅਸੀਂ ਇੱਥੇ ਖਾਦਮ ਆ ਜਿਹੜੇ ਸਫਾਈ ਸਫੂਈ ਕਰੀ।
ਅੱਛਾ,
ਠੀਕ ਹੈ ਜੀ, ਠੀਕ ਹੈ। ਤੇ ਕਿਹਦਾ ਉੱਦਾਂ ਕੀ ਇਹ ਇੱਥੇ ਕਿਹਦਾ ਕਬਜ਼ਾ ਹੈ ਜਾਂ ਕੀ ਇਹ ਸਰਕਾਰ ਦਾ ਹੈ ਕਿ ਲੋਕਾਂ ਦਾ ਹੈ?
ਤੇ ਭਾਜੀ
ਨਹੀਂ, ਇਹ ਜਿਹੜਾ ਨਾ ਸਰਕਾਰ ਨੂੰ ਅਲਾਟ ਹੋਈ ਸੀ ਜਗ੍ਹਾ।
ਇਹ ਨਾ ਭਾਜੀ ਮੈਂ ਤੁਹਾਨੂੰ ਖੁੱਲ੍ਹ ਡੁੱਲ ਕੇ ਦੱਸ ਦਿੰਦਾ, ਇਹ ਨਾ ਜਗ੍ਹਾ ਦੇ ਉੱਪਰ ਜਗ੍ਹਾ ਅਲਾਟ ਹੋਈਆਂ ਨੇ। ਮਤਲਬ ਇਹਦੇ ਬਦਲੇ ਉੱਥੇ ਕਿਸੇ ਨੂੰ ਅਲਾਟ ਹੋ ਗਈ, ਉਹਨੂੰ ਇਹ ਅਲਾਟ ਹੋ ਗਈ।
ਇਹ ਅਲਾਟ।
ਅੱਛਾ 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 ਅੱਛਾ।
ਤੇ ਇਹ ਹਵੇਲੀ ਥੱਲੇ ਵੀ ਬਹੁਤ ਆ, 2-3 ਫਲੋਰ ਥੱਲੇ ਵੀ ਹੈਗੀ ਹੈ।
ਇਹਦੇ ਥੱਲੇ ਇੱਕ ਸੁਰੰਗ ਵੀ ਹੈ ਜਿਹੜੀ ਇੰਡੀਆ 'ਚ ਜਾਂਦੀ।
ਹਾਂਜੀ, ਇਹ ਇੰਡੀਆ ਨੂੰ ਨਹੀਂ ਜਾਂਦੀ ਹੈ ਜੀ, ਬਾਗ ਹੈ ਉਹ ਸ਼ੇਰਾਂ ਵਾਲਾ ਬਾਗ ਨੂੰ ਜਾਂਦੀ।
ਸੁਰੰਗ ਹੈ ਥੱਲੇ? ਸ਼ੇਰਾਂ ਵਾਲੇ ਬਾਗ ਨੂੰ ਜਾਂਦੀ ਹੋਣੀ, ਉਹ ਤੇ ਫਿਰ ਬਹੁਤ ਦੂਰ ਆ।
ਹਾਂਜੀ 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 ਹਾਂਜੀ, ਉਹ ਦੇਖੋ ਨਾ ਹਰੀ ਸਿੰਘ ਨਲਵਾ ਇੱਥੇ ਭਾਜੀ।
ਆਹ ਦਰਵਾਜ਼ੇ ਬੰਦ ਆ ਸਾਰੇ, ਲੋਕ ਲੱਗੇ? ਜਿੱਥੇ ਆਪਾਂ ਖੜੇ ਆ ਬਰਾਂਡਾ ਜਿਹਾ ਹੈ, ਆਹ ਦਰਵਾਜ਼ਾ ਹੈ ਬੰਦ।
ਹਾਂਜੀ, ਇੱਥੇ ਨਾ ਹੋਇਆ ਸੀ, ਫਰੈਸਕੋਜ਼ ਹੈਗੇ ਸੀਗੇ।
ਅੱਛਾ, ਖਤਮ ਹੋ ਗਏ।
ਖਤਮ ਹੋ ਗਏ।
ਇੱਧਰਲਾ ਦਰਵਾਜ਼ਾ ਵੀ ਬੰਦ ਹੈ ਪਿਆਰਿਓ, ਹੁਣ ਤਾਂ ਨਵੇਂ ਸਵਿੱਚ ਲੱਗ ਗਏ। ਕਿੱਲੀਆਂ ਹੋ ਸਕਦਾ ਪੁਰਾਣੀਆਂ ਉਦੋਂ ਦੀਆਂ ਹੀ ਹੋਣ।
ਨਹੀਂ, ਕਿਲੀਆਂ ਪੁਰਾਣੀਆਂ ਨਹੀਂ ਹੈਗੀਆਂ।
ਕਿੱਲੀਆਂ ਵੀ ਨਹੀਂ ਪੁਰਾਣੀਆਂ ਨੇ ਤੇ ਸੋਹਣੀਆਂ ਹੋਣੀਆਂ ਇਹ।
ਹਾਂ, ਆ ਜਿਹੜੀ ਸੁਰੰਗ ਦੀ ਗੱਲ ਇਹਨਾਂ ਨੇ ਕੀਤੀ ਤੇ ਉਹ ਸੁਰੰਗ ਥੱਲੇ ਹੁਣ ਬੰਦ ਹੋ ਗਈ ਹੈ, ਪਰ ਪਹਿਲੇ ਹੈਗੀ ਸੀ।
ਪਹਿਲੇ ਹੈਗੀ ਸੀ।
ਉਹ ਆਰਕੀਟੈਕਚਰ ਬਹੁਤ ਤਗੜਾ ਡਿਜ਼ਾਈਨਰ ਸੀਗਾ। ਦੇਖੋ, 31 ਤੋਂ ਉੱਪਰ ਕਿਲੇ ਬਣਾਏ ਉਸ ਬੰਦੇ ਨੇ।
ਸਹੀ ਗੱਲ ਆ। ਤੇ ਪਿਆਰਿਓ, ਆਪਾਂ ਹੋਰ ਵੀ ਕਿਸੇ ਪਾਰਟ 'ਚ ਜਾ ਸਕਦੇ ਹਾਂ ਕਿ ਇਹੀ ਹੈ ਬਸ?
ਹਾਂਜੀ, ਉੱਪਰ ਜਾ ਰਹੇ ਹਾਂ ਅਸੀਂ।
ਉੱਪਰ ਜਾ ਰਹੇ ਹਾਂ।
ਬਹੁਤ ਸੋਹਣੀ ਹਵੇਲੀ ਹੈ ਜੀ।
ਇੱਕ ਸੈਲਫੀ ਦੇ ਲਓ ਤੁਸੀਂ।
ਹਾਂਜੀ, ਇਹ ਤਾਂ ਜੀ ਸਾਡਾ, ਮੈਂ ਤੇ ਇਹਦਾ ਬਹੁਤ, ਮੈਂ ਮਹਾਰਾਜਾ ਰਣਜੀਤ ਸਿੰਘ ਤੋਂ ਵੀ ਬਹੁਤਾ ਫੈਨ ਇਸ ਬੰਦੇ ਦਾ, ਮੈਂ ਬਹੁਤ ਤਗੜਾ ਫੈਨ ਹਾਂ ਇਸ ਬੰਦੇ
ਬਹੁਤ ਵੱਡੀ ਗੱਲ ਹੈ ਜੀ, ਵੱਡੇ ਕਿਰਦਾਰਾਂ ਦੀਆਂ ਗੱਲਾਂ ਜੀ ਇਹ ਵੱਡੇ। ਅਜੇ ਚਲੋ ਆਪਾਂ ਭਾਵੇਂ ਬਹੁਤ ਵੱਡੇ ਫੈਨ ਆ, ਮਹਾਰਾਜਾ ਰਣਜੀਤ ਸਿੰਘ ਦੇ ਕਿਰਦਾਰ ਤੇ ਕੋਈ ਉਂਗਲ ਚੁੱਕ ਦਿੰਦਾ ਹੈ, ਪਰ Hari Singh Nalwa ਦੇ ਕਿਰਦਾਰ ਦੇ ਉੱਤੇ ਇਤਿਹਾਸ ਤੇ ਵੀ ਕੋਈ ਉਂਗਲ ਨਹੀਂ ਚੁੱਕਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਆਪਾਂ ਇੱਕ ਮੰਜ਼ਿਲ ਉੱਪਰ ਚੱਲਦੇ ਹਾਂ।
ਇੱਕ ਮੰਜ਼ਿਲ ਹੋਰ ਇਹ ਫਸਟ ਫਲੋਰ ਸੀ।
ਇਹ ਤੇ ਪੌੜੀਆਂ ਬਾਅਦ ਚ ਬਣੀਆਂ ਲੱਗਦੀਆਂ ਸਾਰੀਆਂ।
ਹਾਂਜੀ, ਪੌੜੀਆਂ ਇਹ ਬਾਅਦ ਚ ਬਣੀਆਂ ਕਿਉਂਕਿ ਇਹ ਡਿਵਾਈਡ ਹੋ ਚੁੱਕਿਆ ਹੈ।
ਅੱਛਾ,
ਕੁਛ ਲੋਕਾਂ ਕੋਲ ਹੋਰ ਹੈ, ਕੁਛ ਲੋਕਾਂ ਕੋਲ ਹੋਰ ਹੈਗਾ।
ਲਓ ਜੀ, ਉੱਪਰ ਆ ਗਏ ਆਪਾਂ। ਇਹ ਦਰਵਾਜ਼ੇ ਅਸਲੀ ਜੇ।
ਹਾਂਜੀ, ਇਹ ਜਿਹੜੇ ਹੈਗੇ ਨਾ ਚੁਗਾਠਾਂ, ਇਹ ਓਰੀਜਨਲ ਹੈ।
ਹਾਂਜੀ। ਹਾਂਜੀ।
ਮਤਲਬ ਜਿੰਨੀਆਂ ਵੀ ਪੁਰਾਣੀਆਂ ਤੁਸੀਂ ਕਿਤਾਬਾਂ ਵੇਖ ਲਓ।
ਅੱਛਾ, ਇਹ ਐਜ਼ ਮਦਰਸਾ ਯੂਜ਼ ਹੋ ਰਿਹਾ ਜਿਹੜਾ ਪਾਰਟ?
ਹਾਂਜੀ।
ਅੱਛਾ, ਆਹ ਅਸਲੀ ਹੈ ਜੀ। ਵਾਹ ਜੀ ਵਾਹ, ਸਾਡੇ ਵੱਡੇ ਭਾਗ, ਆਪਾਂ ਇਹੋ ਜਿਹੇ ਸੂਰਮਿਆਂ ਦੀਆਂ ਹੱਥੀਂ ਬਣਾਈਆਂ ਹੋਈਆਂ ਇਮਾਰਤਾਂ ਦੇ ਦਰਸ਼ਨ ਮੇਲੇ ਕਰ ਰਹੇ ਹਾਂ। ਮਹਾਰਾਜ ਨੇ ਮੇਲ ਕਰਾਏ ਆ। ਚਲੋ ਵੀਰ ਜੀ ਹੁਣੀ ਆਪਾਂ ਨੂੰ ਲੈ ਕੇ ਆ ਰਹੇ ਨੇ ਤੇ ਆਪਾਂ ਨੂੰ ਕਿਹੜਾ ਪਤਾ ਲੱਗਣਾ ਸੀ ਇੱਥੇ ਆਉਣ ਦਾ, ਇੰਨਾ ਮੁਸ਼ਕਲ ਹੈ। ਤੇ ਹੁਣ ਜਿਵੇਂ ਦੱਸ ਰਹੇ ਸੀ ਕਿ ਮਦਰਸਾ ਇੱਥੇ ਚੱਲਦਾ ਹੈ, ਪਰ ਚਾਰ ਚੁਫੇਰੇ ਇਹ ਬਾਰਾਂਦਰੀ ਹੈ ਪਿਆਰਿਓ। ਉਧਰੋਂ ਮੈਨੂੰ ਲੱਗਦਾ ਢਾਤੀ ਸੀ ਪਰਲੇ ਪਾਸਿਓਂ।
ਹਾਂਜੀ।
ਆਹ ਦੂਜਾ ਪਾਸਾ, ਆਹ ਤੀਜਾ, ਇੱਧਰੋਂ ਮੈਨੂੰ ਲੱਗਦਾ ਬਾਰਾਂਦਰੀ ਬੰਦ ਕਰਤੀ ਹੋਣੀ।
ਹਾਂਜੀ, ਹੋ ਸਕਦਾ। ਹਾਂਜੀ, ਬਿਲਕੁਲ। ਇਹ ਵੇਖੋ ਨਾ, ਸਿੱਖ ਆਰਕੀਟੈਕਚਰ ਨੂੰ ਤੁਸੀਂ ਵੇਖੋਗੇ ਨਾ, ਉਹ ਤਕਰੀਬਨ 12 ਦਰੀਆਂ ਤੁਹਾਨੂੰ ਬਹੁਤ ਮਿਲਣਗੀਆਂ।
ਹਾਂਜੀ, ਅੰਦਰ ਜਾ ਸਕਦੇ ਇੱਥੇ ਕਿ ਨਹੀਂ? ਨਹੀਂ, ਜੁੱਤੀ ਲਾ ਕੇ ਜਾਂਦੇ ਲੱਗਦਾ।
ਉਹ ਇੱਕ ਕਮਰਾ ਪੁਰਾਣਾ ਹੈਗਾ, ਪਰ ਇਹ ਇਹਨਾਂ ਦੇ ਇਹ ਅੰਦਰ ਹੋਰ ਕੱਖ ਕੁਛ ਵੀ ਨਹੀਂ, ਆਪਾਂ ਸਾਰਾ ਕੀਤਾ।
ਅੱਛਾ,
ਉਹ ਇੱਕ ਇਮਾਰਤ ਪਿੱਛੋਂ ਨਜ਼ਰ ਆਉਂਦੀ ਓਰੀਜਨਲ। ਆ ਵੇਖੋ ਜੀ, Hari Singh Nalwa ਦੀਆਂ ਕਿਆ ਸ਼ਾਨਾਂ ਹੈ। ਇਸ ਬਾਰਾਦਰੀ 'ਚ ਕਦੇ ਉਹਨਾਂ ਨੇ ਬੈਠੇ ਹੋਣੇ ਆ, ਰੌਣਕ ਲਾਈ ਹੋਣੀ। ਤੇ
ਮੈਨੂੰ ਤਾਂ ਉਹਨਾਂ ਦਾ ਪੋਜ਼ ਚੇਤੇ ਆਈ ਜਾਂਦਾ, ਜਿਹੜਾ ਪੋਜ਼ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਨਹੀਂ ਦੇਖਦੇ, ਕਿ ਜਦੋਂ ਇਹ ਵੀ, ਕਿਉਂਕਿ ਇਹਨਾਂ ਦੇ ਹੱਥ 'ਚੋਂ ਜਦੋਂ ਕਹਿੰਦੇ ਨਾ ਤੇਗ ਇੱਕ ਵਾਰੀ ਘੁੱਟ ਕੇ ਫੜ ਲੈਂਦੇ ਸੀ ਤੇ ਖੁੱਲ੍ਹਦੀ ਨਹੀਂ ਹੁੰਦੀ, ਹੱਥ ਨਹੀਂ ਖੁੱਲ੍ਹਦਾ।
ਹਾਂਜੀ। ਹਾਂ, ਦੇਖੋ, ਲੋਕਾਂ ਨੂੰ ਪਤਾ ਨਹੀਂ ਹੈਗਾ, ਆਪਾਂ ਜਿੱਦਾਂ ਲੈਲਪੁਰ ਜਾਂ 12 ਦੀ ਗੱਲ ਕਰਦੇ ਹਾਂ, ਸਾਂਦਲ ਬਾਰ, ਨੀਲੀ ਬਾਰ, ਗੰਜੀ ਬਾਰ, ਘੜਿਆਣਾ ਬਾਰ। ਵੇਖੋ, ਮਹਾਰਾਜਾ ਰਣਜੀਤ ਸਿੰਘ ਨੇ ਇੰਡਸ ਵੈਲੀ ਦਾ ਰਾਹ ਮੋੜ ਕੇ ਹਰੀਪੁਰ ਹਜ਼ਾਰਾ ਸ਼ਹਿਰ ਵਸਾਇਆ।
ਇੱਦਾਂ ਹੀ ਆ।
ਔਰ ਇਹ ਨਹੀਂ, ਉੱਥੇ ਮਸਜਿਦ ਵੀ ਬਣਾਈ, ਮੇਰੇ ਕੋਲ ਡਾਕੂਮੈਂਟਸ ਦੇ ਵਿੱਚ ਮੌਜੂਦ ਹੈ, ਗੁਰਦੁਆਰਾ ਵੀ ਬਣਾਇਆ। ਉੱਥੇ ਜਿਹੜੇ ਲੋਕ ਸ਼ਹੀਦ ਹੋਏ, ਉਹਨਾਂ ਦੀ ਯਾਦ 'ਚ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਬਣਾਇਆ ਉੱਥੇ ਉਹਨਾਂ ਨੇ।
ਇਹ ਹਰੀਪੁਰ ਦੀ ਗੱਲ ਹੈ?
ਹਰੀਪੁਰ ਹਜ਼ਾਰਾ ਦੀ ਗੱਲ ਹੈ।
ਹਰੀਪੁਰ ਮੈਂ ਗਿਆ ਪਹਿਲਾਂ, ਕਿਲ੍ਹਾ ਤੇ ਦੇਖਿਆ, ਪਰ ਅਗਲੀ ਵਾਰੀ ਹੁਣ ਗਏ ਤੇ ਦੇਖੋ ਫਿਰ।
ਹਰਕਿਸ਼ਨਗੜ੍ਹ।
ਹਰਕਿਸ਼ਨਗੜ੍ਹ ਕਿਲ੍ਹਾ ਦੇਖਿਆ।
ਵੇਖੋ, ਹਰਕਿਸ਼ਨਗੜ੍ਹ ਕਿਲ੍ਹਾ ਜਿਹੜਾ ਹੈ, ਜਦੋਂ ਆਪਾਂ ਗੋਰਿਆਂ ਦੀਆਂ ਫਿਲਮਾਂ ਨਹੀਂ ਵੇਖਦੇ, ਉਹ ਪਾਣੀ ਦਾ ਉਹ ਉੱਠਦਾ ਤੇ ਰਾਤ ਨੂੰ ਕਿਲ੍ਹੇ ਦੇ ਆਲ ਦੁਆਲੇ 'ਚ ਪਾਣੀ ਸਾਰਾ ਆ ਜਾਂਦਾ। ਵੇਖੋ, ਉਹਦਾ ਦਿਮਾਗ ਵੇਖੋ, ਉਹਨੇ ਪਾਣੀ ਦਾ ਰੁੱਖ ਮੋੜ ਕੇ ਕਿਲ੍ਹੇ ਦੇ ਆਲੇ ਦੁਆਲੇ ਪਾਣੀ ਪਾ ਦਿੱਤਾ ਸੀ ਕਿ ਰਾਤੀ ਉਹ ਚੁੱਕ ਦਿੰਦੇ ਸੀ ਉਹ ਬੈਰੀਅਰ ਜਿਹਾ, ਤੇ ਪਾਣੀ ਦੇ ਕੋਈ ਆ ਹੀ ਨਹੀਂ ਸਕਦਾ ਸੀ।
ਕਿ ਅੰਦਰ ਨਹੀਂ ਕੋਈ ਆ ਸਕੇ, ਆ ਹੀ ਨਹੀਂ ਸਕਦਾ।
ਮਤਲਬ ਉਸ ਬੰਦੇ ਦਾ ਕਿੰਨਾ ਕੁ ਯਾਰ ਦਿਮਾਗ ਹੋਣਾ। ਲੇਕਿਨ ਇਹ ਨਸੀਬਾਂ ਦੀ ਗੱਲ, ਇਹ ਉਹਨਾਂ ਦੇ ਨਸੀਬਾਂ 'ਚ ਰਾਜ ਲਿਖਿਆ ਸੀ। ਵੇਖੋ, Hari Singh Nalwa ਦੇ ਕਿਸੇ ਬੱਚੇ ਦਾ ਨਾਮ ਵੀ ਅੱਗੇ ਸਾਹਮਣੇ ਨਹੀਂ ਆਉਂਦਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੱਚਿਆਂ ਦਾ ਨਾਮ ਆਉਂਦਾ।
ਨਹੀਂ ਆਉਂਦਾ, ਇੱਦਾਂ ਹੀ, ਇੱਦਾਂ ਹੀ।
ਇਹ ਉਹਨਾਂ ਦੀ ਤਕਦੀਰ ਸੀ। ਲੇਕਿਨ ਇੱਕ ਗੱਲ ਹੈ, ਬਹੁਤ ਦਲੇਰ ਆਦਮੀ। ਮੈਂ ਤੇ ਉਹਦਾ ਆਰਕੀਟੈਕਚਰ ਵੇਖ ਕੇ ਨਾ, ਵੇਖੋ, ਜਿੱਥੇ ਦੁਰਾਨੀਆਂ ਦੀ ਰੈਜ਼ੀਡੈਂਸ ਸੀ, ਜਿੱਥੇ ਕਿਲ੍ਹਾ ਬਾਲਾ ਹਿਸਾਰ ਹੈ, ਉਹਨੇ ਪੂਰਾ ਨਿਸਤੋ ਨਾਬੂਦ ਕਰਤਾ। ਫਿਰ ਉੱਥੇ ਉਹਨੇ ਕਿਲ੍ਹਾ ਬਣਾਇਆ, ਜਿਹੜਾ ਅੱਜ ਜਿਹੜਾ ਕਿਲ੍ਹਾ ਮੌਜੂਦ ਹੈ ਨਾ ਉੱਥੇ, ਉਹ ਉਸ ਬੰਦੇ ਦਾ ਬਣਿਆ ਹੋਇਆ ਜਿਹੜਾ ਇੱਥੇ ਪੈਦਾ ਹੋਇਆ, ਔਰ ਉਹਨੇ ਇਹ ਕੋਹੇ ਹਿੰਦੂ ਕਸ਼ ਦੀ ਐ ਜੜ ਦੇ ਉੱਪਰ ਜਾ ਕੇ ਕਿਲ੍ਹਾ ਬਣਾਇਆ।
ਮੇਰਾ ਕਿਲ੍ਹਾ ਬਣਾਇਆ। ਚਲੋ, ਜਿਉਂ-ਜਿਉਂ ਯਾਤਰਾ ਚੱਲਦੀ ਰਹੇਗੀ, ਰੱਬ ਜੀ ਨੂੰ ਭਾਇਆ ਤੇ ਉਹ ਵੀ ਕਿਲ੍ਹਿਆਂ ਦੇ ਦਰਸ਼ਨ ਕਰਾਂਗੇ, ਨਾਲ ਤੁਹਾਡੇ ਨਾਲ ਸਾਂਝਾਂ ਪਾਵਾਂਗੇ।
ਸੋ
ਚਲੋ ਹੁਣ ਤਾਂ ਤੁਸੀਂ ਕਹਿੰਦੇ ਹੁੰਦੇ ਆ, ਜਿਹੜੀ ਅੱਖੀਂ ਚੀਜ਼ ਦੇਖ ਲਓ, ਉਹ 'ਚ ਕੀ ਬੋਲ ਕੇ ਦੱਸਣਾ।
ਵੈਸੇ ਇੱਕ ਗੱਲ ਮੈਨੂੰ ਇੱਥੇ ਬੜੀ ਮਹਿਸੂਸ ਹੁੰਦੀ, ਮੈਂ ਜਦੋਂ ਵੀ Hari Singh Nalwa ਦੇ ਘਰ ਆਉਂਦਾ, ਇੱਕ ਨਾ ਮੈਨੂੰ ਪਤਾ ਨਹੀਂ ਗੱਲ ਕਹਿਣੀ ਚਾਹੀਦੀ ਜਾਂ ਨਹੀਂ ਕਹਿਣੀ ਚਾਹੀਦੀ, ਇੱਕ ਬੇਗਾਨਾਪਨ, ਇੱਥੇ ਕਦੀ ਵੀ welcome ਨਹੀਂ ਹੋਇਆ।
ਹਾਂਜੀ, ਨਹੀਂ ਹੋਇਆ।
ਹਾਂ,
ਚਲੋ ਇਹ ਗੱਲ ਉਹ ਗੱਲ ਕਈ ਵਾਰੀ ਕਹਿਣ ਤੋਂ ਨਹੀਂ ਕਹੀਦੀਆਂ ਵੀਡੀਓ 'ਚ, ਪਰ ਇਹ ਹੈ ਹਕੀਕਤ ਹੈ।
ਜੋ ਹਕੀਕਤ ਹੈ ਮੈਂ ਕੋਸ਼ਿਸ਼ ਕਰਦਾ ਕਿ ਮੈਂ ਕਹੀ ਜਾਂਦਾ।
ਵਾਹਿਗੁਰੂ, ਆਹ ਅਸਲੀ ਦਰਵਾਜ਼ੇ ਪਿਆਰਿਓ। ਚਲੋ
ਨਹੀਂ ਜੇ ਮਹਾਰਾਜਾ Hari Singh Nalwa ਦੇ ਕਿਤੇ ਇੱਥੇ ਔਲਾਦ ਹੁੰਦੀ ਤੇ ਸਾਡੇ ਵਾਸਤੇ ਬੂਹਾ ਖੋਲਦੇ ਹੈ, ਇੱਥੇ ਸਾਨੂੰ ਉਹਨਾਂ ਨੇ ਕਿਹੋ ਜਿਹਾ welcome ਕਹਿਣਾ ਸੀ।
ਸਹੀ ਗੱਲ ਆ। ਹਾਂ,
ਚਲੋ ਕੋਈ ਗੱਲ ਨਹੀਂ।
ਆਪਾਂ ਖੜ੍ਹੇ ਹਾਂ ਜੀ Gujranwala ਸ਼ਹਿਰ, ਪਾਕਿਸਤਾਨ ਦੇ ਵਿੱਚ, ਸਰਦਾਰ Hari Singh Nalwa ਦੀ ਹਵੇਲੀ। ਆਹ ਲਿਖਿਆ ਹੋਇਆ ਇੱਥੇ, ਰੈਜ਼ੀਡੈਂਸ ਆਫ ਸਰਦਾਰ Hari Singh Nalwa. 1791 ਤੋਂ 1837 ਤੱਕ ਇਸ ਜਰਨੈਲ ਨੇ ਆਹ ਹਵੇਲੀ ਹੋਏਗੀ ਜਿੱਥੋਂ ਬਾਰ-ਬਾਰ ਜੰਗਾਂ ਜਿੱਤ ਕੇ ਇੱਥੇ ਆਉਂਦੇ ਹੋਣਗੇ, ਨਗਾਰੇ ਵੱਜਦੇ ਹੋਣਗੇ, ਤੂਤੀਆਂ ਵੱਜਦੀਆਂ ਹੋਣਗੀਆਂ ਸਵਾਗਤ ਵਾਸਤੇ। ਇੱਥੇ ਆ ਕੇ ਜਰਨੈਲ ਜਿਹੜਾ ਨਾ, ਉਹ ਜਿਹੜਾ ਸਾਰਾ ਆਪਣਾ ਸ਼ਸਤਰ ਬਸਤਰ ਉਹ ਲਾਹ ਦਿੰਦਾ ਹੋਣਾ, ਬਹਿ ਜਾਂਦਾ ਹੋਣਾ ਕਿ ਹੁਣ 2-4 ਦਿਨ ਰੈਸਟ ਕਰ ਲਈਏ। ਵੈਸੇ ਲੱਗਦੀ ਤਾਂ ਨਹੀਂ ਉਹਨਾਂ ਕੀਤੀ ਜ਼ਿੰਦਗੀ 'ਚ, ਪਰ ਫੇਰ ਵੀ ਕਦੇ ਜਦੋਂ ਰਿਲੈਕਸ ਹੁੰਦੇ ਹੋਣੇ ਆ। ਆਹ ਹਵੇਲੀ ਹੈ ਜੀ, ਸ਼ਹਿਰ ਦੇ ਬਿਲਕੁਲ ਵਿੱਚ ਹੈ। ਥੋੜ੍ਹੇ ਜਿਹੇ ਕਮਰੇ ਪੁਰਾਣੇ ਹਨ। ਵੀਰ ਜੀ ਦੱਸ ਰਹੇ ਸੀ ਲਵਲੀ ਭਾਜੀ ਕਿ 3-4 ਮੰਜ਼ਲਾਂ ਥੱਲੇ ਹਨ, 2-4 ਉੱਤੇ ਹਨ, ਸਭ ਲੋਕਾਂ ਦੇ ਕਬਜ਼ੇ 'ਚ ਹਨ। ਹੁਣ ਵੱਖੋ ਵੱਖਰੇ ਪਾਰਟਸ ਦੇ ਵਿੱਚ ਡਿਵਾਈਡ ਹੋ ਚੁੱਕੀ ਹਵੇਲੀ। ਸ਼ਾਇਦ ਕਿਸੇ ਦਾ ਵੀ ਇੱਧਰ ਧਿਆਨ ਨਹੀਂ ਹੈ। ਮਹਾਰਾਜ ਕਿਰਪਾ ਕਰੇ, ਕਦੇ ਕਦੇ ਕੌਮ ਇੱਧਰ ਨੂੰ ਧਿਆਨ ਦੇਵੇ ਕਿ ਸਿੱਖਾਂ ਦਾ ਐਸਾ ਜਰਨੈਲ, ਬੇਦਾਗ ਸ਼ਖਸੀਅਤ ਹੈ ਜਿਹਦੀ, ਜਿਸ ਦੀ ਸ਼ਖਸੀਅਤ ਤੇ ਅੱਜ ਵੀ 200 ਸਾਲ ਬਾਅਦ ਵੀ ਕੋਈ ਦਾਗ ਨਹੀਂ ਲਾਇਆ ਜਾ ਸਕਦਾ, ਉਸ Hari Singh Nalwa ਹੋਣਾਂ ਦੀ ਆਪਾਂ ਰੈਜ਼ੀਡੈਂਸ ਦੇ ਵਿੱਚ ਖੜ੍ਹੇ ਹਾਂ। ਉੱਪਰ ਮਦਰਸਾ ਚੱਲਦਾ ਹੈ, ਇੱਧਰ ਲੋਕ ਲੱਗੇ ਹੋਏ ਹਨ। ਵਾਹ ਜੀ ਵਾਹ।
ਹੁਣ ਜੀ ਆਪਾਂ ਥੱਲੇ ਵੱਲ ਚਾਲੇ ਪਾਵਾਂਗੇ। ਬਾਹਰ ਦੀ ਥੋੜ੍ਹੀ ਜਿਹੀ ਰਹਿਤਲ ਤੁਹਾਨੂੰ ਵਿਖਾਉਂਦੇ। ਇਹ ਵੀ Hari Singh Nalwa ਦੀ ਹਵੇਲੀ ਦੇ ਨਾਲ ਹੀ ਸਾਰਾ ਸੰਬੰਧਿਤ ਹੈ, ਪਰ ਇੱਥੇ ਕੋਈ ਦਰਬਾਰ ਬਣ ਚੁੱਕਿਆ ਹੈ। ਹਜ਼ਰਤ ਮੌਲਾਨਾ ਮੁਹੰਮਦ, ਮੈਨੂੰ ਨਾਮ ਨਹੀਂ ਅੱਗੇ ਪੜ੍ਹਨਾ ਆ ਰਿਹਾ, ਤੇ ਮੁਹੰਮਦ ਯਾਸੀਨ। ਹਾਂ ਜੀ, ਮੁਹੰਮਦ ਯਾਸੀਨ, ਮੁਹੰਮਦ ਯਾਸੀਨ ਜੀ ਦੀ ਦਰਗਾਹ, ਨਕਸ਼ਬੰਦੀ ਉਹਨਾਂ ਦੀ ਦਰਗਾਹ ਹੈ ਜੀ। ਔਰ ਆਹ ਵੇਖੋ ਜੀ, ਕਿੱਡੀ ਕੁ ਉੱਚੀ ਹਵੇਲੀ ਉਸ ਵੇਲੇ ਬਣੀ ਹੋਣੀ।
ਬਾਹਰ ਗਲੀ 'ਚ ਆ ਗਏ ਆ ਤੇ ਇੱਥੋਂ ਤੇ ਸਭ ਨਵਾਂ ਹੀ ਪਤਾ ਲੱਗਦਾ। ਆਹੀ ਹਵੇਲੀ ਹੈ ਜੀ, ਆਹੀ ਦਰਵਾਜ਼ਾ ਹੈ। ਆਉਂਦੇ ਆਉਂਦੇ ਗੱਪਸ਼ਪ ਲਾਉਂਦੇ ਤੁਹਾਡੇ ਨਾਲ ਵੀ। ਆਹੀ ਦਰਵਾਜ਼ਾ ਸੀ ਮੇਨ ਜਿਹੜਾ ਆਪਾਂ ਵੜ ਕੇ ਅੰਦਰ ਗਏ ਸੀਗੇ। ਭਾਜੀ ਆਵਾਜ਼ਾਂ ਮਾਰਨ ਦੇ ਵੀ ਗੱਪਸ਼ਪ ਲਾਓ ਸਾਡੇ ਨਾਲ। ਮਹਾਰਾਜ, ਜਿਵੇਂ ਤੁਸੀਂ ਆਪਣੇ ਕੰਮ ਲੱਗੇ ਜੇ, ਅਸੀਂ ਵੀ ਕੰਮ ਲੱਗੇ ਆ ਨਾ।
ਹਾਂ ਜੀ, ਜ਼ਾਹਰੀ ਗੱਲ ਹੈ, ਤੁਸੀਂ ਵੀ ਕੰਮ ਕਰਦੇ ਆ ਹੈਗਾ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ?
ਕੀ ਹਾਲ ਹੈ?
ਅਸੀਂ ਤਾਂ ਬਹੁਤ ਖੁਸ਼ ਹਾਂ, ਤੁਸੀਂ ਸੁਣਾਓ?
ਵੱਲ ਆ ਗਏ। ਹਾਂ ਜੀ, ਵੱਲ ਹੈ, ਸ਼ੁਕਰ ਹੈ ਅੱਲਾ ਦਾ।
ਵਾਹ ਜੀ ਵਾਹ ਜੀ ਵਾਹ ਜੀ।
ਸਿਹਤ ਵੀ ਠੀਕ ਹੈਗੀ ਹੈ।
ਬਹੁਤ ਸੋਹਣੀ ਹੈ ਜੀ।
ਬਾਈ, ਹੁਣ ਤੁਹਾਨੂੰ ਕੋਈ ਚਾਹ ਪਾਣੀ ਪਿਆਈਏ?
ਨਹੀਂ, ਅਸੀਂ ਹੁਣ ਬਿਲਕੁਲ ਛਕਿਆ, ਹੁਣ ਤੁਸੀਂ ਤਾਂ ਰੋਜ਼ੇ ਮਨਾ ਰਹੇ ਜੇ।
ਕੀ ਕਹਿੰਦੇ ਆ?
ਮੈਲਾਮਾਈਨ ਪਾਊਡਰ ਹੁੰਦਾ ਵੇ, ਉਹਦੇ ਨਾਲ ਬਣਦੇ ਆ।
ਉਹਦੇ ਬਾਰੇ
ਅੱਛਾ, ਇਹ ਪਲਾਸਟਿਕ ਨਹੀਂ ਹੈ, ਨਾ ਹੀ ਉਹ ਚੀਨੀ ਹੈ।
ਹਾਂਜੀ, ਇਹ ਪਾਊਡਰ ਹੁੰਦਾ ਵੇ, ਟੁੱਟ ਜੇ ਤੇ ਵੇਸਟ ਹੋ ਜਾਂਦਾ, ਫਰਕ ਹੈ, ਦੁਬਾਰਾ ਰੀਫਾਈਨ ਨਹੀਂ ਹੁੰਦਾ।
ਫਿਰ ਖਤਮ ਕਹਾਣੀ।
ਪੁਰਾਣੀ ਪਤਾ ਨਹੀਂ ਗਲੀ ਦਾ ਕੋਈ ਹੋਰ ਨਾਮ ਹੋਣਾ ਹੈ, ਹੁਣ ਇਸ ਗਲੀ ਦਾ ਨਾਂ ਹੈ 36 ਗਲੀ। ਤੇ ਆਪਾਂ ਹੁਣ ਇੱਥੋਂ ਨਿਕਲ ਕੇ ਜੀ ਜ਼ੂਮ ਦੇ ਨਾਲ ਇਹ ਆਹ ਵੇਖੋ,
ਹਾਂ,
ਠੀਕ ਹੈ ਨਾ, ਬਣੀਆਂ ਹੋਈਆਂ ਨਾ ਥਾਵਾਂ।
ਬਣੀਆਂ ਹੋਈਆਂ ਪਿਆਰੇ, ਪਰ ਆਲੇ ਦੁਆਲੇ ਸਭ ਨਵੀਆਂ ਕੰਧਾਂ ਹੋ ਗਈਆਂ ਨਾ, ਨਵੀਂ ਇੱਟ ਬਣ ਗਈ ਸਾਰੀ ਆਲੇ ਦੁਆਲੇ।
ਹਾਂ, ਅਸਲ ਦੇ ਵਿੱਚ ਹਜੇ ਲੋਕਾਂ ਨੂੰ ਇਸ ਪਾਸੇ ਅਗਰ ਇਹਨੂੰ ਇੱਕ ਪ੍ਰੋਪਰ ਹਵੇਲੀ ਡਿਕਲੇਅਰ ਕਰ ਦਿੱਤੀ ਜਾਵੇ ਤੇ ਬੜਾ ਫਾਇਦਾ ਹੋਵੇ। ਜ਼ਿਆਦਾ ਭਾਂਡੇ ਬਣਾਉਣ ਦੀਆਂ ਦੁਕਾਨਾਂ ਨੇ, ਹੈ ਨਾ?
ਭਾਂਡੇ ਦਾ ਹੀ ਬਾਜ਼ਾਰ ਹੈ।
ਤੇ ਸਾਰੇ ਹੀ ਵਿਹਲੇ, ਮੈਨੂੰ ਲੱਗਦਾ ਸਾਰੇ ਹੀ ਸਾਡੇ ਵੱਲ ਵੇਖਣ ਡਏ ਆ ਯਾਰ।
ਉਹ ਕਹੇ ਵਿਹਲੇ ਨੇ, ਫਿਰ ਵਿਹਲਿਆਂ ਲਈ ਵੇਖਣਾ।
ਵੈਸੇ ਅਸੀਂ ਵੀ ਵਿਹਲੇ ਹੀ ਆ।
ਵਿਹਲਾ ਬੰਦਾ ਕੰਮ ਵਾਲੇ ਵੱਲ ਵੇਖ ਕੇ ਕੀ ਕਰੇਗਾ?
ਆਹੋ, ਹਾਂਜੀ ਬਿਲਕੁਲ।
ਅਸੀਂ ਵੀ ਵਿਹਲੇ, ਇਹ ਵੀ ਵਿਹਲੇ ਆ।
ਸੋ ਹੁਣ ਜੀ Gujranwala ਦੀਆਂ ਦੋ ਤਿੰਨ ਹੋਰ ਥਾਵਾਂ ਨੇ ਬੜੀਆਂ ਅਹਿਮ। ਇੱਕ ਹੈ ਜੀ ਜਗ੍ਹਾ ਸਿੰਘ ਸਭਾ ਗੁਰਦੁਆਰਾ, ਉਹਦੇ ਨਾਲ ਹੀ ਪੁਰਾਣਾ ਘੰਟਾ ਘਰ ਚੌਕ ਹੈਗਾ, ਔਰ ਸਿੰਘ ਸਭਾ ਲਹਿਰ ਦਾ ਗੁਰੂ ਘਰ। ਦੂਜਾ ਹੈ ਜੀ ਓਹੋ, ਇੱਧਰ ਵੀ ਸਾਰੇ ਸੋਨੇ ਦੀਆਂ ਦੁਕਾਨਾਂ, ਇੱਧਰ ਜੁੱਤੀਆਂ ਦੀਆਂ ਦੁਕਾਨਾਂ। ਤੇ ਹੁਣ ਆਪਾਂ ਕਿੱਥੇ ਕਿਸੇ ਕੋਲ ਪੁੱਛਦੇ ਆਂ ਸਾਹਮਣੇ।
ਆਪਾਂ ਚੌਂਕ 'ਚ ਚੌਂਕ ਬਣ ਕੇ ਖੜ੍ਹੇ ਹੋਏ ਆ, ਪੁੱਛ ਲਈਏ।
ਮੇਰਾ ਖਿਆਲ ਹੈ ਸੱਜੇ ਪਾਸੇ ਜਾਣਾ ਹੈ। ਵੈਸੇ ਮੈਂ ਅੱਜ ਤੱਕ ਇੰਨੇ ਸੋਨੇ ਦੀਆਂ ਇੰਨੀਆਂ ਦੁਕਾਨਾਂ ਇਕੱਠੀਆਂ ਨਹੀਂ ਵੇਖੀਆਂ ਸਨ। ਮਤਲਬ ਆ ਭਾਜੀ ਮਿਲੇ ਨੇ ਇੱਥੇ, ਹੈਂ, ਵੀਡੀਓ ਵਾਸਤੇ ਐ ਨਾਲ ਹੀ ਆਪਣੇ ਆਪ ਨੂੰ ਸਵਾਰ। ਨਾਂ ਕੀ ਤੁਹਾਡਾ?
ਨਕਾਸ਼।
ਨਕਾਸ਼, ਪਿੰਡ?
ਪਿੰਡ ਸਦਵਾਲ।
ਸਦਵਾਲ। ਸਦਵਾਲ ਇੱਥੋਂ ਲਾਗੇ ਹੈ?
ਸਦਵਾਲ ਨਹੀਂ, ਉੱਥੇ ਆ ਕੋਟ ਬਜ਼ੁਰਗਵਾਲ ਦੇ ਕੋਲੇ ਆ, ਕੋਟਲਾ ਦੇ ਨਾਲ।
ਅੱਛਾ, ਬਜ਼ੁਰਗਵਾਲ। ਤੁਸੀਂ ਗੁਜਰਾਤ ਤੋਂ ਹੈਗੇ ਹੋ?
ਗੁਜਰਾਤ ਦੇ ਜੀ।
ਅੱਛਾ, ਬਜ਼ੁਰਗਵਾਲ, ਘੋੜੀ ਦੁੰਨਾ ਸਿੰਘ, ਟਾਂਡਾ।
ਜੀ।
ਉਹ ਉੱਥੋਂ ਹੀ ਹੋ ਨਾ?
ਜੀ, ਅਸੀਂ ਕੋਟਲਾ ਦੇ ਆ, ਅਸੀਂ ਕੋਟਲਾ ਦੇ ਨਾਲ ਪਿੰਡ ਸਦਵਾਲ, ਕੋਟਲਾ ਕਕਰਾਲੀ ਦੇ ਆ।
ਤੇ ਉੱਥੇ ਲਾਗੇ ਲਾਗੇ ਸੂਰਾ ਸਿੰਘ, ਕਿਲਾ ਸੂਰਾ ਸਿੰਘ, ਮੈਂ ਕਿੱਥੇ ਉੱਥੇ ਸਾਰੇ ਇੰਟਰਵਿਊ, ਬਜ਼ੁਰਗਵਾਲ ਵੀ ਮੈਂ ਆਇਆ।
ਬਜ਼ੁਰਗਵਾਲ ਤੁਸੀਂ ਗਏ, ਮੈਂ ਤਾਂ ਹੀ ਤੇ ਦੇਖਿਆ ਤੁਹਾਨੂੰ।
ਅੱਛਾ।
ਉੱਥੇ ਵੀਡੀਓ।
ਇੱਥੇ ਸੋਨਾ ਲੈਣ ਆਏ? ਸੋਨਾ ਲੈਣ ਆਏ?
ਨਹੀਂ, ਇੱਥੇ ਆਏ ਕੱਪੜੇ ਲੈਣੇ ਸੀ।
ਅੱਛਾ, ਮੈਂ ਸੋਨੇ ਦੀ ਮਾਰਕੀਟ ਬਹੁਤ ਵੱਡੀ, ਮੈਂ ਕਿਹਾ ਸ਼ਾਇਦ ਸੋਨਾ ਲੈਣ ਆਇਆ। ਹੁਣ ਕੋਈ ਫਿਰ ਅਸੀਂ ਵੀ ਨਾਲ ਚੱਲੀਏ। ਚਲੋ ਜੀ, ਸ਼ੁਕਰੀਆ ਤੁਹਾਡਾ, ਪਿਆਰ ਨਾਲ ਮਿਲੇ ਤੁਸੀਂ, ਖੁਸ਼ ਰਹੋ। Thank you ਬੇਟਾ, thank you.
ਅੱਲਾ ਹਾਫਿਜ਼।
ਸੋ ਆਪਾਂ ਗੱਲ ਕਰ ਰਹੇ ਸੀਗੇ ਕਿ ਗੋਲਡ ਦੀਆਂ ਇੰਨੀਆਂ ਦੁਕਾਨਾਂ ਨੇ, ਇਹ ਲੱਗਦਾ ਪੁਰਾਣਾ ਹੀ ਕੋਈ, ਜਿਵੇਂ ਅੱਗੇ ਭਾਜੀ ਨੇ ਗੱਲਬਾਤ ਕੀਤੀ ਪਿਛਲੀ ਵੀਡੀਓ ਦੇ ਵਿੱਚ, ਪਰ ਵਿਚਾਰੇ ਸਾਡੇ ਵਾਂਗੂ ਵਿਹਲੇ ਹੀ ਆ ਸਾਰੇ।
ਨਹੀਂ, ਰਮਜ਼ਾਨ ਕਰਕੇ ਹੋ ਸਕਦਾ ਫਿਰ ਘੱਟ ਹੋਊਗਾ।
ਹਾਂਜੀ।
ਬਾਜ਼ਾਰਾਂ ਦਾ ਪਹਿਰਾ। ਵੈਸੇ ਵੀ ਇਹ ਸਵੇਰ ਆ ਨਾ।
ਹਾਂਜੀ।
ਕੰਮ ਵੀ ਦੇਖਿਆ ਜਾਵੇ ਤਾਂ ਇਹ ਬਾਜ਼ਾਰ ਖੁੱਲ੍ਹਾ ਹੀ ਆ ਹੁਣੇ।
ਹਾਂਜੀ, ਉਹ ਵੇਖੋ, ਆ ਵੇਖੀ ਜਾਓ ਅੱਗੇ ਸੋਨਾ ਹੀ ਸੋਨਾ।
ਮੈਂ ਉਹੀ ਸੋਚ ਕੇ ਹੈਰਾਨ ਆ, ਕਿੰਨਾ ਕੁ ਸੋਨਾ ਲੋਕ ਪਾ ਲੈਣਗੇ ਪਿਆਰਿਓ, ਜਿੰਨੀਆਂ ਦੁਕਾਨਾਂ ਇੱਥੇ ਤੇ ਗਾਹਕ ਕਿਸੇ 'ਚ, ਕਿਸੇ ਕਿਸੇ ਦੁਕਾਨ 'ਚ ਗਾਹਕ ਦਿਖਦਾ ਹੈ ਤੁਹਾਨੂੰ।
ਨਹੀਂ ਭਾਜੀ, ਇਹ ਜਿੰਨੀ ਕੁ ਵੱਡੀ ਮਾਰਕੀਟ ਹੈ, ਮੈਨੂੰ ਲੱਗਦਾ ਗੁਜਰਾਂਵਾਲੇ ਲੋਕ ਅਮੀਰ ਆ ਗੁਜਰਾਂਵਾਲੇ।
ਹਾਂ, ਫਿਰ ਹੋ ਸਕਦਾ ਦੂਰ ਦੂਰ ਤੱਕ ਸਪਲਾਈ ਹੁੰਦਾ ਹੋਵੇ।
ਹਾਂ। ਬਜ਼ੁਰਗੋ, ਨਾਂ ਕੀ ਤੁਹਾਡਾ?
ਲਾਲ ਮਸੀਹ।
ਲਾਲ ਮਸੀਹ।
ਹਾਂਜੀ।
ਉਮਰ ਹੁਣ ਕਿੰਨੀ ਹੋ ਗਈ?
ਉਮਰ 80 ਸਾਲ।
80 ਸਾਲ। ਵੰਡ ਜਦੋਂ ਹੋਈ ਹੈ ਕਿੰਨੀ ਉਮਰ ਸੀ?
ਉਦੋਂ ਤਾਂ ਮੈਂ 1 ਸਾਲ ਦਾ, ਸਾਡੇ ਵੱਡੇ ਦੱਸ ਦਿੰਦੇ ਨਾ ਸਾਨੂੰ ਸਾਰੇ।
ਬੇਸਿਕ ਗੁਜਰਾਂਵਾਲੇ ਦੇ ਰਹਿਣ ਵਾਲੇ?
ਹਾਂਜੀ, ਬੇਸ਼ੱਕ।
ਅੱਛਾ, ਤੇ ਇਹ ਕੀ ਚੀਜ਼ ਹੈ ਇਹ ਵਾਲੀ?
ਹਾਂਜੀ।
ਇਹ ਕੀ ਚੀਜ਼ ਸੀ?
ਇਹ ਤਹਿਸੀਲ ਸੀ।
ਤਹਿਸੀਲ ਸੀ?
ਹਾਂਜੀ।
ਅੱਛਾ, ਚਲੋ ਜੀ, ਇਹ ਤਹਿਸੀਲ ਸੀ, ਪਰ ਆਪਾਂ ਅੰਦਰ ਰਿਕੁਐਸਟ ਤੇ ਕੀਤੀ, ਪਰ ਮੈਨੂੰ ਨਹੀਂ ਲੱਗਦਾ ਜਾ
ਨਹੀਂ, ਉਹਨਾਂ ਨਹੀਂ ਜਾ। ਅੱਛਾ, ਮੇਰੀ ਗੱਲ ਸੁਣੋ।
ਹਾਂਜੀ।
ਇਹ ਨਾ ਬੇਟੇ ਨਾਲ ਹੀ ਜਾ ਕੇ ਨਾ ਤੇ ਅਵਤਾਰ ਸਿੰਘ ਦੀ ਹਵੇਲੀ ਹੈ।
ਅਵਤਾਰ ਸਿੰਘ ਦੀ ਹਵੇਲੀ?
ਅਵਤਾਰ ਸਿੰਘ।
ਅਵਤਾਰ ਸਿੰਘ।
ਹਾਂਜੀ, ਹਵੇਲੀ ਹੈ ਤੇ ਉੱਥੇ ਤਸਵੀਰਾਂ ਤਸਵੀਰਾਂ, ਚੌਕ ਕ੍ਰਾਸ ਕਰ, ਘੰਟਾ ਘਰ ਕ੍ਰਾਸ ਕਰਕੇ ਨਾ ਨਾਲ ਗੁਰਦੁਆਰਾ ਹੈ।
ਗੁਰਦੁਆਰਾ।
Gurdwara Singh Sabha.
ਹਾਂਜੀ, ਗੁਰਦੁਆਰਾ।
ਤੇ ਨਾ, ਨਹੀਂ, ਸਿੰਘ ਸਭਾ ਨਹੀਂ ਯਾਰ, ਆਹੋ ਸਿੰਘ ਸਭਾ ਹੀ ਹੈ।
ਗੁਰਦੁਆਰਾ ਸਿੰਘ ਸਭਾ ਹੀ ਹੈ।
ਹਾਂਜੀ।
ਚਲੋ ਜੀ, ਸ਼ੁਕਰੀਆ ਤੁਹਾਡਾ।
ਹਾਂਜੀ, ਆਓ ਚਾਹ।
ਤੁਹਾਡੇ ਵੱਡ ਵਡੇਰੇ ਗੁਜਰਾਂਵਾਲੇ ਦੇ ਸੀ?
ਹਾਂਜੀ, ਅਸੀਂ ਬਹੁਤ ਜਤਾ ਸਾਡਾ ਗੁਜਰਾਂਵਾਲੇ ਦਾ।
ਕਿਆ ਬਾਤ, ਕਿਆ ਬਾਤ, ਬਹੁਤ ਮਿਹਰਬਾਨੀ ਤੁਸੀਂ ਆਏ।
ਜਾਣ ਲੱਗਿਆ ਨਾ ਤੁਸੀਂ ਸਾਡੇ ਤੇ ਇੱਕ ਰਹਿਮ ਕਰ ਗਏ ਸੀ ਕਿ ਮੇਰਾ ਅੱਬੂ ਨਾ ਤੁਹਾਡੇ ਘਰ ਕੰਮ ਕਰਦਾ ਹੁੰਦਾ ਸੀ।
ਅੱਛਾ।
ਗੱਲ ਸੁਣੋ ਪੂਰੀ।
ਅੱਛਾ।
ਹੈਂ, سرداراں دے گھر کم کردا سی۔ اچھا۔ تے اوہناں دے اگے نا مکان گروی رکھیا ہویا سی میرے ابا جی نے۔ اوہ جان لگے مکان وی دے گئے، 500 روپیہ وی دے گئے۔ کہندے، "برکت، کتھے دھکے کھائیں گا؟ اسیں تے ٹر چلے آں۔
ہائے ہائے۔
تے توں کتھے دھکے کھائیں گا؟"
کیا بات!
بڑے بڑے رحم دل لوک ہن۔
کیا بات ہے، کیا بات۔ گل سنی جے؟
میں نہیں اودھر سیگا۔
کہندے آ کہ اوتار سنگھ دے گھر کم کردے سیگے، جان لگے اوہ سانوں اپنا مکان دے گئے سی، نالے 500 روپے وی دے گئے سی۔
گروی رکھیا ہویا سی نا مکان اسیں اوہناں اگے۔
گروی رکھیا سی۔
ہاں۔
اچھا، تہاڈا مکان تہانوں واپس دے گئے، نالے 500 روپیہ دے، اوہناں سمیاں دا 500۔
ہاں، اوہناں نے کہیا کہ کتھے دھکے کھائیں گا توں، ساڈا خدمتگار اے۔
اوہ سردار دا نام پتا؟ نہیں۔ تہاڈے والد صاحب دا کی ناں سی؟
برکت مسیح۔
برکت مسیح۔ اچھا۔
ایہہ نا ہور بیٹے۔
ایویں نہیں 80 سالاں بعد یاد کردے۔
ہاں۔
میری گل سنو، ایہہ حویلی چیک کر کے نا، گھنٹہ گھر کراس کرو گے نا، بڑا وڈا گردوارا اے، گردوارا پتا لگ گیا نا؟
جی۔
میں جاواں۔
بہت مہربانی، بڑی خوشی ہوئی۔ ویکھ لو جی 47 دیاں کہانیاں، کتھے کتھے، کدھرے نفرت، کدھرے محبت۔ ہاں جی، آہ ویکھو جی مندر سامنے۔
بازار چوں ترے جاندے سی تے اوہ مندر آ، مندر وی ویکھو ہن بالکل بلڈنگ گھراں دے وچ ای آ گئی اے۔ آہ بلڈنگ پرانی پتا لگدی اے، ہن تاں دکاناں ای آ۔
آہ کی بن رہیا بھا جی؟ آہ کی بناندے او تسیں؟
فوجیوں کے بیج بناتے ہیں۔
فوجیوں کے؟
بیج۔
بیج۔ اچھا، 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 مارکا بنا رہے او۔
ہاں جی۔
اوکے، اوکے، اوکے۔ شکریہ بھا جی، نالے چاہ وی بنا رہے او۔ روزیاں ਦੇ ਵਿੱਚ ਚਾਹ، ਸ਼ਿਕਾਇਤ ਲਾਨਾ تہاڈی۔
آہ مندر ਦੇ ਨਾਲ ای آ حویلی آ، آپاں نوں دسیا اوہناں نے، بڑی مشہور اے اس علاقے چ، اجے وی کہیا جاندا اوتار سنگھ دی حویلی۔
آہ ویکھو جی فریسکوز اپر کداں گئے ہونے وچارے، اوہناں نوں یاداں کیوں نہ آن اپنے دھرتی دیاں، ہیں۔ آہ اک حویلی تے نال ای دوجی حویلی۔ ہائے ہائے۔ آہ ویکھو، ایہدی بس اینی کو نشانی رہ گئی، اوہناں نے پلستر کرتی، پر پتا لگدا سکھ آرکیٹیکچر اے سارا۔ السلام علیکم، کداں؟
بس شکر اللہ، ٹھیک اے۔
ٹھیک ہو؟ حویلی لین واپس آ گئے۔
اچھا، ماشاءاللہ، ٹھیک اے جناب۔ پنجابی تسیں ماشاءاللہ ودھیا، ساڈے توں ودھیا بول لیندے او۔
پنجابی تے فیر پنجاب دی۔
ہاں، پنجاب دی۔
آہ حکمت دی دکان اے؟
ہاں، نہیں، حکمت نہیں، ویکھ لو اندروں آئیے۔
اچھا، شکریہ جی۔
ਅਸੀਂ ਇਹ ਕੋਈ ਦਵਾਈਆਂ ਵਗੈਰਾ ਰੱਖੀ ਹੈ।
ਅੱਛਾ ਅੱਛਾ।
ਆਹ ਕਬੂਤਰਾਂ ਦੇ ਬਾਰੇ।
ਕਬੂਤਰਾਂ ਦੇ ਬਾਰੇ, ਵਾਹ ਜੀ ਵਾਹ।
ਛੱਲੇ।
ਅੱਜ ਸਾਨੂੰ ਕਬੂਤਰਾਂ ਦੇ ਬਾਰੇ ਨੌਲੇਜ ਦਿਓ ਫਿਰ ਸਾਨੂੰ।
ਜੀ ਹੁਕਮ ਜਨਾਬ ਆਪਣਾ, ਕੀ ਪੁੱਛਣਾ ਚਾਹੁੰਦੇ ਹੋ, ਜ਼ਰੂਰ ਦੇਣੇ ਆ ਜਨਾਬ।
ਮੈਨੂੰ ਪਤਾ ਹੀ ਨਹੀਂ ਹੈ ਯਾਰ, ਕਬੂਤਰਾਂ ਦੇ ਬਾਰੇ ਕੀ ਪੁੱਛਾਂ ਤੁਹਾਡੇ ਕੋਲ।
ਅੱਛਾ, ਬਸ ਜੀ ਕਬੂਤਰਾਂ ਦੇ ਹਵਾਲੇ ਨਾਲ ਇਹੀ ਹੈ ਕਿ ਅਸੀਂ ਮਾਸ਼ਾਅੱਲਾ ਸਾਨੂੰ ਦੁਕਾਨ ਪਾਇਆਂ ਇਸ ਬਾਜ਼ਾਰ ਦੇ ਵਿੱਚ 55 ਸਾਲ ਹੋ ਗਏ ਨੇ। ਅੱਛਾ। ਕਬੂਤਰਾਂ ਦਾ ਕਾਰੋਬਾਰ ਕਰ ਰਹੇ ਹਾਂ ਮਾਸ਼ਾਅੱਲਾ। ਠੀਕ ਹੈ, ਅੱਲਾ ਦਾ ਬੜਾ ਫਜ਼ਲ ਹੈ, ਅਹਿਸਾਨ ਮੇਰੇ ਮੌਲਾ ਦਾ ਜਿਹਨੇ ਪੈਦਾ ਕੀਤਾ ਹੈ। ਤੇ ਠੀਕ ਹੈ, ਮਾਸ਼ਾਅੱਲਾ ਰੋਜ਼ਗਾਰ ਲੱਗਾ ਹੈ, ਚੱਲਦਾ ਪਿਆ ਹੈ।
ਨਾਂ ਕੀ ਤੁਹਾਡਾ?
ਮੇਰਾ ਨਾਂ ਜੀ ਉਸਤਾਦ ਅਖਤਰ ਹੈ, Gujranwala ਤੋਂ। ਹਾਫਜ਼ ਨਈਮ ਭੱਟੀ ਪਾਰਟੀ ਦਾ ਮੇਰਾ ਤਅੱਲੁਕ ਹੈ।
ਅੱਛਾ ਅੱਛਾ।
ਜੀ ਜੀ।
ਇਹ ਭਾਜੀ, ਇਹ ਪਿੱਛੇ ਕਿੰਨੀ ਸੋਹਣੀ ਹੈ ਉਹ, ਉਹਦੇ ਵਾਸਤੇ।
ਝਾਂਜਰਾਂ ਪਈਆਂ ਕਬੂਤਰਾਂ ਦੇ ਪੈਰਾਂ 'ਚ ਪਾਉਣ ਵਾਲੀਆਂ, ਦਵਾਈਆਂ, ਕੋਈ ਛੱਲੇ।
ਹਾਂ ਹਾਂ। ਨਹੀਂ, ਇਹ ਪਿੱਛੇ ਆ ਜਿਹੜੇ ਅੱਗ ਵਾਲੀ ਐਂਟੀਕ ਚੀਜ਼ ਆ ਨਾ।
ਹਾਂ ਬਿਲਕੁਲ, ਇਹ ਆਪਣਾ ਸਿੱਖਾਂ ਦੇ ਵੇਲੇ ਦੀ ਨਾ ਬਣਾਈ ਗਈ ਹੈ ਮਾਸ਼ਾਅੱਲਾ।
ਇਹ ਪਤਾ ਹੈ ਸੀ ਕਿਹਨਾਂ ਦੀ ਹਵੇਲੀ ਹੈ?
ਨਹੀਂ, ਇਹ ਨਹੀਂ ਬਹਰਹਾਲ ਪਤਾ ਜੀ ਉਂਝ।
ਓ ਹੋ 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 ਹੋ, ਵੈਰੀ ਨਾਈਸ, ਵੈਰੀ ਨਾਈਸ। ਹਾਂ ਹਾਂ।
ਮਾਸ਼ਾਅੱਲਾ ਰਿਹਾਇਸ਼ ਹੈ, ਜਿਨ੍ਹਾਂ ਸਾਡੇ ਮਾਲਕਾਂ ਦੀ ਜਗ੍ਹਾ ਹੈ। ਅੱਛਾ। ਇਹ ਉਹਨਾਂ ਦੀ ਰਿਹਾਇਸ਼ ਹੈ ਉੱਪਰ।
ਕਬੂਤਰ ਰੱਖੇ ਨੇ?
ਬਸ ਇਹ ਕਬੂਤਰ ਹਾਂ ਰੱਖੇ ਨੇ। ਆਹ ਉਹਨਾਂ ਕੋਲ ਜਿਹੜਾ ਇਹ ਕਬੂਤਰ ਉਹਨਾਂ ਰੱਖੇ, ਕਾਰੋਬਾਰ ਕਰਦੇ ਆ ਕਬੂਤਰਾਂ ਦਾ।
ਅੱਛਾ, ਅਸੀਂ ਤੇ ਹਵੇਲੀ ਵੇਖਣ ਆਏ ਹਾਂ ਜੀ। ਕਿਧਰੇ ਕੁਝ ਲਿਖਿਆ ਹੋਇਆ ਹੈਗਾ ਗੁਰਮੁਖੀ ਦੇ ਵਿੱਚ, ਕੋਈ ਚੀਜ਼ ਲਿਖੀ ਹੋਈ? ਅੱਛਾ ਅੱਛਾ।
ਮਾਸ਼ਾਅੱਲਾ ਹਵੇਲੀ ਨੂੰ ਬਣਿਆ ਤਕਰੀਬਨ 100 ਸਾਲ ਤੋਂ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਆਓ ਪਿੱਛੇ ਵੀ ਤੁਹਾਨੂੰ ਕਮਰੇ ਵਿਖਾਈਏ।
ਆਹ ਨਿਸ਼ਾਨ ਸਿੰਘ ਜੀ ਉਧਰੋਂ ਆ ਰਹੇ, ਐਂ ਲੱਗਦਾ ਜਿਵੇਂ ਘਰ ਦਾ ਮਾਲਕ ਆ ਗਿਆ ਵਾਪਸ।
ਇਹ ਛੱਤਾਂ ਨੇ ਦੇਖੋ ਹਾਲੇ ਤੱਕ ਮਾਸ਼ਾਅੱਲਾ ਛੱਤਾਂ ਕਲੀਅਰ ਨੇ ਬਿਲਕੁਲ ਇਹਨਾਂ ਦੀਆਂ।
ਕਿਆ ਬਾਤਾਂ ਨੇ, ਕਿਆ ਬਾਤਾਂ।
ਗੋਦਾਮ ਬਣਾਇਆ।
ਕੋਈ ਗੱਲ।
ਅਸੀਂ ਤੁਹਾਨੂੰ ਵੀ ਜਨਾਬ ਬੈਸਟ ਆਫ ਲੱਕ ਕਹਿੰਦੇ ਹਾਂ ਕਿ ਤੁਸੀਂ ਆਏ ਹੋ।
ਬੜੀ ਮਿਹਰਬਾਨੀ।
ਅੱਛਾ, ਪਹਿਲੀ ਦਫਾ ਆਏ ਹੋ?
ਹਾਂਜੀ ਹਾਂਜੀ।
ਅੱਛਾ, ਇਹ ਉਹਦੀ ਬਿਲਡਿੰਗ
ਅਵਤਾਰ ਸਿੰਘ।
ਅਵਤਾਰ ਸਿੰਘ ਦੀ।
ਠੀਕ ਹੈ, ਠੀਕ ਹੈ।
ਕਿਉਂਕਿ ਆਬਾਦੀ ਕਰਤਾਰ ਸਿੰਘ ਦੇ ਨਾਮ ਹੈ।
ਅੱਛਾ ਅੱਛਾ।
ਇਹ ਬਿਲਡਿੰਗ ਅਵਤਾਰ ਸਿੰਘ ਦੇ ਨਾਮ ਹੈ।
ਅੱਛਾ ਅੱਛਾ।
ਇਹ ਉਹਦੀ ਬਿਲਡਿੰਗ ਸੀ, ਰਿਹਾਇਸ਼ ਸੀ, ਤੇ ਇਹ ਨਾਲ ਜਿਹੜਾ ਉਹਦਾ ਹੁਜਰਾ ਸੀ ਜਿੱਥੇ ਮਹਿਮਾਨ ਠਹਿਰਦੇ ਹੁੰਦੇ ਸੀ ਆ।
ਅੱਛਾ, ਤੇ ਹੁਣ ਸਾਨੂੰ ਕਿੱਥੇ ਠਹਿਰਾਣਾ?
ਹੁਣ ਤੁਸੀਂ ਜਿੱਥੇ ਹੁਕਮ ਕਰੋਗੇ, ਜਿਹੜੇ ਕਮਰੇ 'ਚ ਕਹੋਗੇ, ਉੱਥੇ ਤੁਹਾਡੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਨੇ ਨਾ, ਉਹ ਅਸੀਂ ਦਿਲਵਾ ਦਿਆਂਗੇ।
ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਲਓ ਜੀ, ਹੌਲੀ ਹੌਲੀ ਅਸੀਂ ਹੁਣ ਆਪਾਂ ਜਾ ਰਹੇ ਹਾਂ ਘਰਾਂ ਨੂੰ ਵੇਖਦੇ ਵੇਖਦੇ, ਕਿਉਂਕਿ ਮੈਂ ਪਹਿਲੇ ਵੀ ਗੱਲ ਕੀਤੀ ਕਿ Gujranwala ਮੈਂ ਐਕਸਪਲੋਰ ਇੰਨਾ ਜ਼ਿਆਦਾ ਨਹੀਂ ਕੀਤਾ ਤੇ ਨਾ ਹੀ ਮੇਰੇ ਕੋਲ Gujranwala ਤੋਂ ਕਦੀ ਕੋਈ ਸਿੰਘ ਆਏ। ਲਾਗੇ ਲਾਗੇ ਪਿੰਡਾਂ 'ਚ ਜ਼ਰੂਰ ਸਿੰਘ ਆਏ ਨੇ ਜਿਹਨਾਂ ਨੂੰ ਆਪਾਂ ਲੈ ਕੇ ਗਏ, ਲੇਕਿਨ ਮੈਂ ਤਾਂ ਹੀ ਅੱਜ ਪੂਰਾ ਇੱਕ ਦਿਨ Gujranwala 'ਚ ਰੱਖਿਆ ਕਿ ਇਹਨੂੰ ਐਕਸਪਲੋਰ ਕਰੀਏ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਥਾਵਾਂ ਬਚਦੀਆਂ ਨਹੀਂ, ਡਿੱਗ ਪੈਂਦੀਆਂ, ਰਹਿਤਲ ਬਦਲ ਗਈ ਹੈ।
تے پرانیاں عمارتاں ختم ہو جاندیاں نیں فیر۔ آہ ویکھو جی، گھنٹہ گھر آپاں پہنچ گئے آں تے محلہ گرو نانک پورہ اس پاسے ہیگا تے گرو نانک پورہ ਦੇ ਨਾਲ ای ایہہ گھنٹہ گھر ہیگا۔ ایہہ گھنٹہ گھر گلاب سنگھ، بھائی گلاب سنگھ دے نام ਦੇ ਨਾਲ ہیگا۔ اوہناں دی تختی وی لگی ہوئی اے۔ Thank you. آہ ویکھو جی، Gift of Gulab Singh, Municipal Committee and Manager, Khalsa High School. تے ہن آپاں جا رہے آں جی اوہ سامنے گرو گھر۔ کیا خوبصورت استھان اے۔ تے ویکھو کڈے وڈے وڈے آہ برج گفٹ کردے سی ساڈے سردار۔
ਖੰਡਾ ਸਾਹਿਬ ਵੇਖੋ, ਇੱਕ ਓੰਕਾਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਗੁਜਰਾਂਵਾਲੇ ਦੇ ਬਿਲਕੁਲ ਦਿਲ ਦੇ ਕੋਲ। ਇਹ ਕਿੰਨੀ ਸੋਹਣੀ ਬਿਲਡਿੰਗ ਹੋਏਗੀ ਜੀ, ਵੇਖੋ 47 ਤੋਂ ਪਹਿਲਾਂ। ਹੁਣ ਤਾਂ ਬਿਲਕੁਲ ਅਬੈਂਡਨਡ ਈ ਆ। ਕਿੱਡੀ ਸੋਹਣੀ ਬਾਹਰ ਖਿੜਕੀ, ਦਰਵਾਜ਼ੇ ਅਜੇ ਓਰੀਜਨਲ ਆ ਜੀ ਇੱਧਰ ਨੂੰ। ਆਹ ਸਾਰੀ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਆ। ਕਲਰ ਕਰਨਾ ਆਪਾਂ ਵੇਖਦੇ ਆਂ ਅੰਦਰ ਜੇ ਲਾਗੇ ਜਾ ਸਕੀਏ ਤੇ। ਸਿੱਖਾਂ ਦਾ ਮੈਨੂੰ ਲੱਗਦਾ ਹੋ ਸਕਦਾ ਸਭ ਤੋਂ ਮੇਨ ਸਥਾਨ ਹੋਵੇ ਗੁਜਰਾਂਵਾਲੇ 'ਚ। ਤੇ ਦਰਵਾਜ਼ਾ ਹੁਣ ਤਾਂ ਪੱਕਾ ਈ ਬੰਦ ਹੋ ਗਿਆ। ਦਰਵਾਜ਼ੇ ਦੇ ਉੱਤੇ ਵੀ ਖੰਡੇ ਬਣੇ ਹੋਏ ਆ ਵਿਚਕਾਰ। ਇੱਥੇ ਲਿਖਿਆ ਕੁਛ ਨਹੀਂ ਐ। ਜਿੱਥੇ ਆਹ ਲਾਈਟ ਬਲਬ ਲੱਗਾ, ਉੱਥੇ ਵੀ ਇੱਕ ਖੰਡਾ ਬਣਿਆ ਹੋਇਆ, ਬਸ ਮਿੱਟੀ ਮਿੱਟੀ ਜੰਮ ਗਈ ਐ ਉੱਪਰ ਹੁਣ।